ਆ ਦੇਖੋ ਮੇਰਾ ਸਿਆਣਾ ਪੁੱਤ ਆ ਅੱਗੇ ਸ਼ਰਟ ਬਨੈਣ ਤੇ ਪਤਾ ਨਹੀਂ ਕੀ ਲਾ ਲਿਆ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਆ ਦੇਖ, ਕਹਿੰਦਾ ਮੰਮਾ ਅੱਜ ਮੈਂ ਕੱਪੜੇ ਸਾਰੇ ਫੋਲਡ ਕਰਕੇ ਰੱਖਣਾ ਆਪਣੇ। ਤੇ ਸਕੂਲ ਤੋਂ ਆ ਕੇ ਸ਼ੂਜ਼ ਸਾਈਡ ਤੇ ਰੱਖਿਆ ਹੈ ਮੇਰੇ ਕੁੱਕੜੂ ਆਪਣੀ ਉਹਦੇ ਤੇ, ਸ਼ੂ ਸਟੈਂਡ ਤੇ, ਸ਼ੂ ਰੈਕ ਤੇ। ਤੇ ਹੁਣ ਯੂਨੀਫਾਰਮ ਕਹਿੰਦੇ ਮੰਮਾ ਮੈਂ ਸੈੱਟ ਕਰਕੇ ਰੱਖ ਰਿਹਾ। ਦੇਖੋ ਨਹੀਂ ਮੇਰਾ ਕਿੰਨਾ ਸਿਆਣਾ ਪੁੱਤ ਹੈ। ਅੱਛਾ ਫਤਿਹ, ਸੱਚ ਬਰਥਡੇ ਹੈ ਉਹਦਾ, ਇੱਕ ਛੋਟੇ ਜਿਹੇ ਬੇਬੀ ਦਾ, ਤੁਹਾਡੇ ਵਰਗੇ ਬੱਚੇ ਦਾ ਨਾ ਬਰਥਡੇ ਹੈ। ਤੁਸੀਂ ਉਹਨੂੰ ਵਿਸ਼ ਕਰ ਦਿਓ, ਫਿਰ ਮੈਂ ਵੀ ਕਰਦਾ।
ਨਾਮ ਕੀ ਹੈ ਉਹਦਾ?
ਮੈਂ ਤੁਹਾਨੂੰ ਨਾਮ ਦੱਸਦਾ, ਇੱਕ ਮਿੰਟ ਰੁਕ ਜਾਓ। ਦੇਖੋ ਨਿੱਕਰ ਫੋਲਡ ਹੋ ਗਈ ਹੈ। ਫਤਿਹ, ਉਹਦਾ ਨਾਮ ਹੈਗਾ ਏ ਅਰਸ਼ਦੀਪ। ਬੋਲੋ ਅਰਸ਼ ਵੀਰੇ ਹੈਪੀ ਬਰਥਡੇ।
ਅਰਸ਼ ਵੀਰੇ ਹੈਪੀ ਬਰਥਡੇ।
ਤੇ ਅਰਸ਼ ਵੀਰੇ ਨੂੰ ਕਹੋ ਕਿ ਆਪਣਾ ਬਰਥਡੇ ਵਧੀਆ ਵਧੀਆ ਸੈਲੀਬ੍ਰੇਟ ਕਰਿਓ, ਹਨਾ? ਤੇ ਸੋਹਣੇ ਸੋਹਣੇ ਗਿਫਟ ਲਿਓ ਮੰਮਾ ਹੁਣਾਂ ਤੋਂ, ਹਨਾ? ਤੇ ਅਰਸ਼ ਬੇਟਾ, ਮੇਰੇ ਵੱਲੋਂ ਵੀ ਤੇ ਸਾਰੀ ਬਾਸੀ ਫੈਮਿਲੀ ਵੱਲੋਂ ਵੀ ਤੁਹਾਨੂੰ ਤੁਹਾਡੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। Wish you very happy birthday, God bless you ਮੇਰੇ ਪੁੱਤਰੀ। ਨਿੱਕੀ ਜੀ ਪੁੱਤਰੀ ਹੁਣ ਪਤਾ ਨਹੀਂ ਕਿੰਨੇ ਸਾਲ ਦੀ ਹੋ ਗਈ ਹੈ, ਹਨਾ?
7।
7 ਦੀ? ਤੁਸੀਂ ਤੇ 7 ਦੇ ਹੋ, ਅਰਸ਼ ਦਾ ਨਹੀਂ ਨਾ ਪਤਾ ਕਿੰਨੇ ਸਾਲ ਦਾ ਹੈ।
ਮੈਨੂੰ ਪਤਾ ਹੈ।
ਹਾਂਜੀ।
8।
ਅੱਛਾ ਜੀ, ਲਓ ਲੈ ਅਰਸ਼, ਦੱਸਿਓ ਕਮੈਂਟ ਕਰਕੇ ਤੁਸੀਂ ਕਿੰਨੇ ਸਾਲ ਦੇ ਹੋ ਗਏ ਪੁੱਤ। ਫਤਿਹ ਕਹਿੰਦਾ 8 ਇਅਰ ਦਾ ਹੋ ਗਿਆ ਅਰਸ਼। ਆ ਦੇਖੋ ਇੱਧਰ, ਇੱਧਰ ਦੇਖੋ, ਸ਼ਰਟ ਉਹ ਹੋ ਰਹੀ ਹੈ।
ਨਹੀਂ ਨਹੀਂ।
ਦੇਖਦੇ ਆ ਸ਼ਰਟ ਨੂੰ ਕਿਵੇਂ ਤਹਿ ਲੱਗਦੀ ਹੈ। ਛੇਤੀ ਕਰੋ, ਮੈਂ ਚਾਹ 'ਚ ਦੁੱਧ ਪਾ ਕੇ ਆਉਣਾ। ਲਓ ਜੀ। ਮਾਂ ਛੱਡ ਕੇ ਜਾਈ ਨਹੀਂ ਕਿਤੇ। ਉਹ ਮੇਰਾ ਪਿਆਰਾ ਬੱਚਾ, ਉਹ ਮੇਰਾ ਪਿਆਰਾ ਬੱਚਾ ਗੁੱਡ ਬੇਬੀ ਬਣ ਗਿਆ ਮੇਰਾ ਪੁੱਤ ਤਾਂ, ਮੇਰਾ ਪੁੱਤ ਤਾਂ ਗੁੱਡ ਬੇਬੀ।
ਨਾ ਦੇਖਿਓ।
ਅਮਨ ਮੰਮਾ ਨੂੰ ਦਿਖਾਓ।
ਅਮਨ ਅੰਮਾ, ਆਈ ਸਾਰੀ
ਲੜੇ ਨੇ।
ਅਮਨ ਮੰਮਾ ਛੇਤੀ ਦੇਖ, ਮੁੰਡਾ ਸਿਆਣਾ
ਚੀਜ਼ਾਂ ਰੱਖ ਲਈ ਸਟੈਂਡ ਤੇ।
ਸਟੈਂਡ ਕਾਹਤੋਂ ਕਰਨਾ ਹੈ?
ਹੋ ਗਿਆ,
ਦੇਖੋ ਤੁਸੀਂ ਸਾਰੇ ਚੀਜ਼ਾਂ ਸਟੈਂਡ ਤੇ ਰੱਖਤੀ, ਆਪ ਫੋਲਡ ਕਰਤੀ, ਆਹੀ ਕਰਤੀ, ਨਾਲ ਕਰਤੀ।
ਸਿਆਣਾ ਹੋ ਗਿਆ, ਦੇਖ ਤੇ ਸਹੀ।
ਕਿੰਨੇ ਕੁ ਟਾਈਮ ਤੱਕ ਸਿਆਣਾ ਰਹੇਗਾ?
ਕਿਆ ਹਮੇਸ਼ਾ ਹਮੇਸ਼ਾ ਵਾਸਤੇ ਫਤਿਹ, ਕਿਆ ਹਮੇਸ਼ਾ ਵਾਸਤੇ।
2 ਘੰਟੇ, 1 ਘੰਟਾ ਕਿ 1.5 ਘੰਟਾ ਹੈ? ਬਸ 1.5 ਘੰਟਾ ਬਸ, ਠੀਕ। ਓਕੇ।
ਕਿੱਥੇ?
ਪੈਨ ਦੇ ਉਹਦੇ ਮੈਨੂੰ ਕੋਈ ਪੈਨ ਦੇ, ਛੇਤੀ ਕਰ ਲਓ।
ਅਮਨ ਤੇਰਾ ਆਹ ਵਾਲਾ ਟਰੈਕ ਸੂਟ ਨਾ ਮੈਂ ਪਾ ਜਾ ਕਿਤੇ ਹੈ।
ਆਈ ਭਾਜੀ, ਇਹ ਹੈਗਾ ਛੋਟਾ ਜਿਹਾ ਕਾਕਾ ਹੈਗਾ ਜਿਹਨੇ ਏਬੀਸੀ ਟੀ-ਸ਼ਰਟ
ਇਹ ਸਾਰਿਆਂ ਨੇ ਪੁੱਛਿਆ ਕਿੱਥੋਂ ਲਿਆ।
ਅੰਮਾ, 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 ਅਲਮਾਰੀ ਦੇ ਵੀ ਰੱਖ ਦੀ।
ਪਾਈ, ਉਹ ਲਿਆਵਾਂਗੇ ਕਿਸੇ ਨਵੀਂ।
ਉਹ ਵੈਰੀ ਗੁੱਡ। ਚਲੋ ਜੀ, ਮੈਂ ਪਾਵਾਂ ਚਾਹ 'ਚ ਜਾ ਕੇ ਦੁੱਧ ਤੇ ਅੱਜ ਮੈਂ ਜਾਣਾ ਸੰਗਰੂਰ। ਫਤਿਹ, ਮੰਮਾ ਨੂੰ ਪੈਨ ਦੇ ਦੋ, ਆ ਤੇ ਪਿਆ ਹੋਣਾ ਮੇਰੇ ਪਰਸ 'ਚ ਹੀ।
ਪ੍ਰਧਾਨ ਟਾਪ ਤੇ ਕੱਢ ਦੋ ਕੰਡ।
ਲੈ ਚੱਕ।
ਆਹ ਕੰਮ ਰਹਿ ਗਿਆ, ਜਿਹੜੇ ਹਿਸਾਬ ਨਾਲ ਕੱਪੜੇ ਪਾਏ ਉਸ ਹਿਸਾਬ ਨਾਲ ਕੰਮ। ਵਾਹ ਜੀ ਵਾਹ, ਹੁਣ ਠੰਡ ਪੈ ਗਈ।
ਇਹ ਵੀ ਚਦਾ ਕਦੀ ਕਦੀ ਕੁੱਟ ਕੇ ਵੇਖ ਲੈਣਾ ਚਾਹੀਦਾ ਨਾ ਮਰੇ।
ਫਤਿਹ ਦੇਖ ਲੈ।
ਬੱਚੀ ਦਾ ਹੈ।
ਨਾ ਜੀ, ਤੁਸੀਂ ਡਰ ਕੇ ਰਿਹਾ ਕਰੋ, ਪਰਨਾ ਲਾ ਦਿਆ ਕਰੋ, ਕੱਪੜੇ ਪੂਰੇ ਪਾਇਆ ਨਾ ਕਰੋ, ਫਿਰ ਕੈਮਰੇ ਸਾਹਮਣੇ ਆਇਆ ਨਾ ਕਰੋ।
ਹਾਂ ਹਾਂ, ਤੇ ਫੇਰ ਆਇਆ ਨਾ ਕਰੋ। ਹਾਂ, ਕੱਲ ਰੀਨਾ ਦੀਦੀ ਕਹਿੰਦੀ ਭਾਜੀ ਨੂੰ ਕਹਿੰਦੀ, ਭਾਜੀ ਪਲੀਜ਼ ਗੁੱਸਾ ਨਾ ਕਰਿਓ, ਅੱਜ ਤੁਸੀਂ ਮਾਲੀ ਬਣੇ ਫਿਰਦੇ, ਤੁਸੀਂ ਪਰਨਾ ਨਹੀਂ ਬੰਨਿਆ ਸਿਰ ਤੇ। ਮੈਂ ਨਾ ਨਾ, ਗੁੱਸੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਗੁੱਸਾ ਤੇ ਸਾਡੇ ਖੂਨ 'ਚ ਹੀ ਹੈ ਨਹੀਂ।
ਪਰਨਾ ਉਹਦਾ ਪਾਪਾ ਹੈ ਚੋਰ।
ਹਾਂ, ਤੇ ਅੱਜ ਤੇਰੀ ਜਿਹੜੀ ਚੋਰੀ ਹੋਈ, ਸਾਰੇ ਕਮੈਂਟਾਂ 'ਚ ਕਹਿੰਦੇ ਸਾਨੂੰ ਲੱਗਿਆ ਸੂਟ ਚੋਰੀ ਹੋ ਗਿਆ। ਮੈਂ ਹੋਇਆ ਤੁਹਾਡਾ ਕੱਦੂ ਦੀਦੀ, ਜਸਵਿੰਦਰ ਦੀਦੀ ਕਹਿੰਦੇ ਆ ਹੈ ਅਸੀਂ ਤੇ ਕੱਦੂ ਆਪ ਤੋੜ ਤੋੜ ਦਿੰਨੇ ਆ, ਤੁਸੀਂ ਸੀਰੀਅਸ ਲੈ ਗਏ।
ਸੂਟ ਚੋਰੀ ਹੋ ਗਏ।
ਮੈਂ ਸੀਰੀਅਸ ਹੀ ਨਹੀਂ,
ਹਾਂ, ਜਿਨ੍ਹਾਂ ਦਾ ਲੱਗਣ ਹੀ ਮਸਾ ਇੱਕ ਅੱਧਾ ਉਹ ਤੇ ਆਪ ਫੜ ਕੇ ਲੈ ਜਾ।
ਸਾਡੀ ਵੱਲੋਂ ਨੂੰ ਤੇ ਕੱਦੂ ਹੀ ਮਸਾਂ ਇੱਕ ਤੋਂ ਲੱਗਿਆ ਸੀ।
ਸਾਡੇ ਤਾਂ ਸਰਫੇ ਦੇ ਕੱਦੂ ਲੱਗੇ, ਉਹ ਵੀ ਤੋੜ ਕੇ ਲੈ ਗਿਆ।
ਉਹ ਵੀ ਸਾਡਾ ਇੱਕ ਕੱਦੂ ਸੜ ਗਿਆ, ਇੱਕ ਕੋਈ ਤੋੜ ਕੇ ਲੈ ਗਿਆ।
ਹਾਂ,
ਤੇ ਦੱਸੋ ਅਸੀਂ ਸੋਗ ਨਾ ਮਨਾਉਂਦੇ ਤੇ ਹੋਰ ਕੀ ਕਰਦੇ?
ਹਜੇ ਕੈਮਰਾ ਚੈੱਕ ਕਰਦਾ ਚੋਰ ਵੀ ਬੜਾ।
ਕੰਪਲੇਂਟ ਵੀ ਲਿਖਾ ਕੇ ਆਉਣੀ ਏ।
ਕੈਮਰਾ ਚੈੱਕ ਕਰਨਾ, ਤੁਹਾਡੇ ਕੋਲ ਟਾਈਮ ਨਹੀਂ ਕੈਮਰਾ ਲਵਾ ਰੱਖਿਆ।
ਮੰਮੀ ਸਾਡੇ ਜ਼ਿਆਦਾ ਸ਼ੌਕ ਚ ਨੇ ਵੀ ਕੱਦੂ।
ਡੱਬੀ ਵੀ ਆਇਆ।
ਮੰਮੀ ਸਾਡੀ ਨਿਕਾਲਦੀ ਹੋਸ਼ ਨਹੀਂ ਆਉਂਦੀ।
ਓਏ, ਡੱਬਾ ਚੱਕ ਲੈ ਉਹ।
ਡੱਬਾ ਚੁੱਕ ਲੈ।
ਮੰਮੀ ਸਾਡੇ ਬਹੁਤ ਜ਼ਿਆਦਾ ਟੈਨਸ਼ਨ ਚ ਨੇ ਵੀ ਕੱਦੂ ਕਿਉਂ ਤੋੜ ਕੇ ਲੈ ਗਿਆ ਕੋਈ।
ਮੰਮੀ
ਮੈਂ ਤੇ ਅੱਜ ਵੇਖ ਕੇ ਹੈਰਾਨ ਵੀ ਕਿੱਥੇ ਚੋਰੀ ਹੋ ਗਈ। ਅਮਨ ਨੇ ਮੈਨੂੰ ਵੀ ਨਹੀਂ ਦੱਸਿਆ ਵੀ ਏਡੀ ਚੋਰੀ ਹੋ।
ਨੂੰ ਤਾਂ ਮਾਂ ਸਾਰੇ ਤੇ ਖੜੀ ਕੀਤਾ ਵੀ ਚੱਲ ਕੋਈ ਗੱਲ ਨੀ, ਫਿਰ ਕੀ ਹੋ ਗਿਆ, ਬੰਦਿਆਂ ਤੇ ਪੈਂਦੀ। ਖੜੀ ਹੋ ਮਾਤਾ, ਉੱਠ ਕੰਮ ਕੁਮ ਕਰੀਏ।
ਤੇ ਤੁਹਾਨੂੰ ਵੀ ਸਾਰੇ ਜਣਿਆਂ ਨੂੰ ਬੇਨਤੀ ਕਮੈਂਟਾਂ 'ਚ ਪਲੀਜ਼ ਜਿੰਨਾ ਹੋ ਸਕਦਾ ਸਾਨੂੰ ਹੌਸਲਾ ਦਿਓ, ਹੁਣ ਤੁਹਾਡੇ ਹੌਸਲੇ ਦੀ ਲੋੜ ਹੈ।
ਥੋੜਾ ਸਾਥ ਦੋ ਸਾਨੂੰ, ਸਾਡੇ ਹੌਸਲੇ ਟੁੱਟ ਚੁੱਕੇ ਨੇ,
ਨਹੀਂ ਤੇ ਇਹ ਜਿਹੜਾ ਸਾਨੂੰ ਕੱਦੂ ਦਾ ਐਡਾ ਵੱਡਾ ਘਾਟਾ ਪਿਆ ਏ, ਇਹ ਸਹੀ ਗੱਲ ਇਹ ਕੱਦੂ ਵਾਲਾ ਘਾਟਾ ਕਦੀ ਪੂਰਾ ਨਹੀਂ ਹੋਇਆ।
ਇਹ ਕਦੀ ਪੂਰਾ ਨਹੀਂ ਹੋ ਸਕਦਾ।
ਹੋਰ ਕੱਦੂ ਲੱਗ ਜਾਣਗੇ, ਪਰ ਜਿਹੜਾ ਕੱਦੂ ਚੋਰੀ ਹੋਇਆ ਉਹ ਕੱਦੂ ਤਾਂ ਨਹੀਂ ਨਾ ਸਾਨੂੰ ਮਿਲਣਾ ਹੈਗਾ। ਇੱਧਰ ਮੇਰੀ ਹੈ।
ਜਿਹਨੂੰ ਅਸੀਂ ਚਾਅ ਨਾਲ ਪਾ ਲਿਆ ਸੀ।
ਲੋ ਗਾਈਜ਼, ਹੁਣ ਫਤਿਹ ਦਾ ਦੇਖਿਓ। ਚੱਲ ਚਲੋ।
ਇਹ ਸਾਈਡ ਹੋ ਜਾਓ, ਤੁਹਾਡੇ ਲੱਗੂਗਾ।
ਹਾਏ ਹਾਏ, ਵਲੌਗ ਨੂੰ ਹਾਂ ਦਵਾਂਗੇ ਤੈਨੂੰ।
ਤੁਸੀਂ ਫੋਨ ਦੋਗੇ ਫਿਰ? ਆ ਅੰਦਰ ਦੇਖੋ ਅੰਦਰ। ਓਏ ਬਾਬਾ,
ਲੈ ਜਾ ਆਹ 100 ਪਾਪਾ ਦੇ ਪਰਸ ਤੋਂ।
ਕੀ ਕਰਨ ਚੱਲੇ?
ਆ ਸੁਨੀਤ ਪਰਸ
ਅੰਮਾ, ਕੀ ਕਰਨ ਚੱਲੇ?
ਵੇਖਾਂ ਕੋਈ ਨਾ ਬੋਲਿਓ, ਇਹਦਾ ਵਲੌਗ 'ਚ ਕੋਈ ਨਾ ਬੋਲਿਓ।
ਦੱਸੋ।
ਕੋਕ ਲੈ ਕੇ ਚੱਲਾ।
ਹੋ ਬੋਲੋ। ਮੰਮਾ ਨਹੀਂ ਦੱਸਦੇ ਨਾ, ਮੈਂ ਹੀ ਬੋਲ ਲੈਣਾ। ਆ ਦੇਖੋ ਗਾਇਸ, ਬੋਲਦੀ ਨਹੀਂ ਇਹਨਾਂ ਨੂੰ ਸਮਝਾ ਲਿਆ ਕਰੋ ਕਦੀ। ਨਾਲੇ ਨਾ 1000K subscriber ਕਰੋ। ਮੈਂ ਗਾਇਸ ਨੂੰ ਕਹਤਾ ਸਾਡੇ 1000K million ਕਰ ਦੋ। ਨਾ ਕੁਝ ਬੋਲਦੇ।
ਕੀ ਕਹਤਾ?
ਮੈਂ ਤਾਂ ਨਹੀਂ ਬੋਲਦੀ।
1000K million ਕਰ ਦੋ ਸਾਡੇ।
ਕਿੰਨੇ ਕਰ ਦੋ? ਮਿਲੀਅਨ ਕਰ ਦੋ। ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤੇ ਕੀ ਪਤਾ ਮਿਲੀਅਨ।
ਯਾਰ 1000।
ਉਹ ਦੇਖੋ ਫਤਿਹ,
ਰੋਜ਼ ਹੁੰਦੀ ਨੇ ਪਿੱਛੋਂ ਪਿੱਛੋਂ ਨਾਲ ਪਿੱਛੋਂ ਹੁੰਦੀ ਨੇ ਪਿੱਛੋਂ।
ਹਾਂ, ਇਹ ਆਪਣੇ ਘਰ ਜਾ ਰਹੀਆਂ ਨੇ। ਹਾਂ,
ਲਿਆ ਉਹਦੇ ਫੜਾ।
ਜਿਨ੍ਹਾਂ ਨੇ ਲੀੜੇ ਨਹੀਂ ਵੇਖੇ, ਲੀੜੇ ਵੇਖ ਲਓ। ਇਹਨਾਂ ਨੂੰ ਕਹਿੰਦੇ ਲੀੜੇ, ਐਵੇਂ ਐਵੇਂ ਦੇ ਡਿਜ਼ਾਈਨ ਨੂੰ ਕਹਿੰਦੇ ਲੀੜੇ।
ਇਹ
ਇਹਦੇ ਨੀਚੇ ਨਾਲ ਦਮਨ ਕੀ ਹੈ?
ਇਹ ਪਤਾ ਨਹੀਂ ਕਿੰਨੇ ਦੀ ਹੈ।
ਇੱਕ ਆਹ ਦੇਖੋ ਜੀ।
ਇਹਨਾਂ ਉਹਨੇ ਬਿੱਲ ਵੀ ਨਹੀਂ ਦਿੱਤਾ ਸਾਨੂੰ।
ਦੇਖ ਸਿਮਰਨ, ਤੇਰੇ ਪਿੱਛੋਂ ਦਮਨ ਕਿੰਨਾ ਫਾਇਦਾ ਉਠਾ ਰਹੀ ਹੈ।
ਪਾ ਕੇ ਦਿਖਾ ਮਾਸੀ ਨੂੰ ਆਹ।
ਦਮਨ, ਆਹ ਵਾਲੀ ਡਰੈਸ ਪਾ ਕੇ ਦਿਖਾਏ, ਅਸੀਂ ਵੇਖਣੀ ਚਾਹੁੰਦੇ ਆ ਵੀ ਕਿੱਦਾਂ ਦੀ ਲੱਗਦੀ ਹੈ।
ਉਹ ਵਾਈਟ ਦੇ ਨਾਲ, ਵਾਈਟ ਦੇ ਨਾਲ ਕੱਢ ਲੈ ਵਾਈਟ।
ਵਾਈਟ ਕੇ ਬਲੈਕ?
ਜਿਸ ਹਿਸਾਬ ਨਾਲ ਜਿਹੜੇ ਹਾਲਾਤ ਹੋ ਨੇ ਤਾਂ ਜਲੂਸ ਲੱਗੂ।
ਵਾਈਟ ਕੱਢ ਲੈ। ਇਹ ਬਲੈਕ ਦਾ ਇਹਦੀ ਕੁੜੀ ਪਈ, ਉਹ ਕੱਢੀ ਨਹੀਂ ਹਜੇ, ਪਤਾ ਨਹੀਂ
ਚੱਲ ਦਮੂ, ਆ ਪਾ ਕੇ ਦਿਖਾ ਹੁਣ ਫਿਰ, ਦੇਖੀਏ ਕਿਹੋ ਜਿਹੀ ਲੱਗਦੀ ਹੈ।
ਪਾਪਾ, ਮਾੜਾ ਜਿਹਾ ਤਿਆਰੀ ਕਰੋ ਆਪਣੀ ਸਕੂਟਰੀ ਚ।
ਕਿੱਥੋਂ ਸਕੂਟਰੀ ਚੱਕਣੀ।
ਇਹ ਕੀ ਹੈ
ਟਰੋਲੀਆਂ।
ਦਮੂ? ਇਹ ਮਾੜੀ ਜਿਹੀ ਪੁੱਤ ਦੋਨੇ ਚੀਜ਼ਾਂ ਪਾ ਕੇ ਦਿਖਾ ਦੇ।
ਸਕੂਟੀ ਚਲਾ ਕੇ ਤੂੰ ਜਾਏਗਾ ਉਹਨਾਂ ਨੂੰ?
ਮੂਹਰੇ ਲਾ ਲਾਂਗੇ, ਇਹ ਮੂਹਰੇ ਲੱਗ ਜੂ ਆਪਣੀ ਪਿੱਛੇ।
ਕੋਈ ਗੱਲ ਨਹੀਂ।
ਤੁਹਾਡੇ ਪਿੱਛੇ ਲੱਗੂਗਾ ਸਗੋਂ ਮੈਂ।
ਰੇਤਾ ਪਊਗਾ ਤੇਰੇ ਅੱਖਾਂ 'ਚ ਫਿਰ।
ਨਹੀਂ, ਸਕੂਟਰੀ ਨਾਮ ਕੀ ਕੀਤੀ?
ਇਹ ਟਿਊਸ਼ਨ ਤੇ ਆਇਆ ਸੀ ਨਾ।
ਮੈਂ ਬਹਿ ਜਾਂਗੀ ਪਰਨੀਤ ਤੇਰੇ ਨਾਲ।
ਦਮੂ ਦਮੂ ਦਮੂ,
ਸਕੂਟੀ ਤੇ ਆਇਆ
ਹੋਰ
ਉਹ ਦਿਖਾਈ।
ਪਿੰਡੋਂ।
ਨਾ ਉਹ
ਇਹ ਉਧਰ ਦੀ ਆਇਆ
ਪਰਸ
ਨੀਲੋ ਵਾਲ।
ਸੀ, ਨੀਲੋਵਾਲ ਕਣੀ ਦੀ।
ਲਿਆ, ਪਰਸ।
ਨੀਲੋਵਾਲ ਠੀਕ ਹੈ, ਰਸਤਾ ਠੀਕ ਹੈ।
ਹੂੰ।
ਟੱਟੂ ਠੀਕ ਆ, ਉਹ
ਓਏ ਹਾਂ, ਦਿਖਾਈ ਇੱਧਰ।
ਦੇ ਦਮੂ ਇਹਨੂੰ, ਦੇ ਪਰਸ ਜਨਾਨੀ ਨੂੰ,
ਹਿੱਲ ਗਿਆ ਮੈਂ।
ਨਾ ਨਹੀਂ, ਤੂੰ ਐ ਕਾਹਤੋਂ ਉਹਦੇ ਪਿੱਛੇ ਪਈ ਰਹਿਣੀ 24 ਘੰਟੇ?
ਤੂੰ ਤੇ ਪਾ ਮੋਢੇ ਤੇ। ਹਾਂ,
ਅਮਨ, ਤੇਰਾ ਸੂਟ ਕਿੰਨੇ ਦਾ ਪੂਰਾ ਵਿਦ ਸਟਿਚਿੰਗ ਸਾਰਾ ਪੁੱਛ ਰਹੇ ਨੇ।
ਨਹੀਂ।
8-9 ਹਜ਼ਾਰ ਤੋਂ।
ਕਿਤੇ ਹੋਰ ਨਾ
10,000 ਦਾ, 10,000 ਦਾ, 10,000।
20,000 ਦਾ ਨਹੀਂ ਹੈਗਾ। ਉਹਨਾਂ ਨੂੰ ਦਮਨ ਤੂੰ ਦੱਸ ਕਰਕੇ ਆ ਚੇਂਜ ਪੁੱਤ।
ਅਰਾਊਂਡ ਵਿਦ ਸਟਿਚਿੰਗ।
ਵਿਦ ਸਾਰਾ ਕੁਝ ਦੱਸ ਦੇਣਾ, ਵਿਦ ਸਟਿਚਿੰਗ ਵੀ ਦੱਸ ਦੇ, ਵਿਦਆਊਟ ਸਟਿਚਿੰਗ ਵੀ ਦੱਸ ਦੇ।
ਵਿਦ ਸਟਿਚਿੰਗ ਹੋਣਾ ਮੈਨੂੰ ਲੱਗਦਾ 6500 ਦਾ।
ਵਿਦ ਸਟਿਚਿੰਗ 6500 ਦਾ, ਠੀਕ ਹੈ।
ਆਹ ਕਦੋਂ ਲੱਗੀ?
ਤੇ ਵਿਦਆਊਟ ਸਟਿਚਿੰਗ?
ਦੇਖਣ ਨੂੰ ਲੱਗਦਾ ਕਾਟਨ ਦਾ ਕੱਪੜਾ ਹੈ, ਬਟ ਹੈ ਨਹੀਂ ਕਾਟਨ ਇਹ।
ਪਰ ਨਹੀਂ ਜੀ, ਫੈਬਰਿਕ ਕਿਹੜਾ ਫੈਬਰਿਕ ਹੈ ਅਮਨ ਇਹ?
ਕਿਹੜਾ ਫੈਬਰਿਕ ਆ ਬਣੇ?
ਇਹ ਕਾਟਨ ਸਿਲਕ ਨਹੀਂ ਹੁੰਦਾ ਜਿਵੇਂ
ਕਾਟਨ ਸਿਲਕ, ਹਾਂ, ਸ਼ਾਈਨਿੰਗ ਜਿਹਾ
ਗੁਰਸ਼ਰਨ ਦੀਦੀ ਪੁੱਛ ਰਹੇ ਨੇ ਵੀ ਕੀ ਇਹਦਾ ਪ੍ਰਾਈਸ ਹੈ।
ਬਟਰ ਸਿਲਕ ਹੈ ਇਹ, ਕਾਟਨ ਸਿਲਕ ਨਹੀਂ
ਹੈ।
ਪੈਸੇ ਇਕੱਠੇ ਕਰ ਰੱਖੇ ਨੇ
ਹੈਗੀ।
ਕਾਟਨ ਕੇ ਬਟਰ?
ਦਮਨ ਲਈ।
ਬਟਰ ਸਿਲਕ ਹੈ ਇਹ।
ਬਟਰ ਕਾਟਨ ਕੇ ਬਟਰ ਸਿਲਕ।
ਬਟਰ ਸਿਲਕ ਹੈ।
ਫੁੱਲ
ਫਿਰ ਕੱਟ ਕਰਕੇ ਬਟਰ ਬਣਾ ਦਈਏ, ਬਟਰ।
ਤੈਨੂੰ ਜ਼ਿਆਦਾ ਪਤਾ ਹੈ।
ਹੋਰ।
ਚੱਲ ਦਮਨ, ਤੂੰ ਜਾ, ਇਹਦੀ ਨਾ ਸੁਣ ਪੁੱਤ, ਤੂੰ ਜਾ ਚੇਂਜ ਕਰਕੇ ਆ, ਪਾ ਕੇ ਦਿਖਾ ਆਹ ਪੈਂਟ, ਫਿਰ ਮੈਂ ਵੀ ਇਹਦੇ ਨਾਲ ਦੀ ਪੈਂਟ ਲਵਾਂਗੇ।
ਹੈ ਨਹੀਂ, ਇਹਨਾਂ ਕੋਲ ਇੱਕੋ ਹੀ ਸੈੱਟ ਸੀ।
ਓ ਮਾਈ ਗੋਡ,
ਕੋਲਡ ਡਰਿੰਕ ਪੀ ਵੀ ਗਏ ਮਰਨੇ, ਮੈਂ ਥੋੜ ਪੀਂਦੀ ਰਹਿ ਗਈ ਹੌਲੀ
ਤਾਂ
ਓ ਹੋ ਹੋ,
ਹੌਲੀ।
ਤੈਨੂੰ ਆਵਾਜ਼ਾਂ ਮਾਰਦੇ ਆ ਜਾ ਆ ਜਾ, ਆ ਜਾ, ਤੂੰ ਆਈ ਨਹੀਂ।
ਫਿਰ ਤੇਰਾ ਗੱਲਾਂ ਦਾ ਧਿਆਨ ਹੀ ਨਾ, ਤੂੰ ਖਾਣ ਤੇ ਧਿਆਨ ਨਹੀਂ ਦਿੱਤਾ ਹੈਗਾ। ਫਤਿਹ, ਬਸ ਕਰ ਹੁਣ।
ਆ ਦੇਖੋ।
ਖੱਦਰ ਬਾਗ
ਆਹ ਦੇਖੋ ਦੀਦੀ ਦਾ ਪਰਸ। ਉਹ ਵਾ ਫਤਿਹ, ਆ ਪੈਸੇ ਰੱਖ ਲੈ, ਆ ਪਰਸ ਉਹ ਕਰ ਦੇ।
21,000,
ਉਹ ਬਸ।
ਕਿਉਂ?
2100 ਉੱਪਰ।
ਰਿਸਕ ਵਾਲਾ ਕੰਮ ਹੈ।
ਆ ਪੈਸੇ ਪਾ ਦੇ ਇਹਦੇ ਵਿੱਚ। ਰਿਸਕ, ਹਾਏ, ਮੈਂ ਕਿਹਾ ਆ
ਹੂੰ।
ਹੋਰ
ਪੈਸੇ ਰੱਖ ਲੈ, ਕਹਿੰਦਾ ਇਹ ਤਾਂ ਰਿਸਕ ਵਾਲਾ ਕੰਮ ਹੈ।
ਦੋ।
ਖਾਲੀ ਨੇ ਇਹ, ਤੂੰ ਵੀ ਆਏ।
ਉਹ ਹਾਏ ਭਾਈ, ਤੇ ਕੋਲਡ ਡਰਿੰਕ
ਨਹੀਂ ਭਾਜੀ, ਕੋਲਡ ਡਰਿੰਕ ਤਾਂ ਦੇਤੀ, ਇਹ ਤਾਂ ਬੱਚਿਆਂ
ਭਾਜੀ ਨੂੰ ਤਾਂ ਕੋਲਡ ਡਰਿੰਕ ਦੇਤੀ।
ਮੇਰੇ ਕੀ ਕਰਾਂ, ਅੱਖ ਦਾ ਨੱਕ ਦਾ ਮੇਰੇ ਦਾ।
ਨੇ ਆਪਣੇ ਨਹੀਂ ਲਿਆਂਦਾ।
ਆ ਦੇਖੋ ਜੀ, ਜਿਹੜਾ ਮੇਰੇ ਨਾਲ ਦਾ ਸੂਟ ਆਉਣਾ ਸੀਗਾ ਤਿਆਰ ਹੋ ਕੇ ਉਹ ਆ ਗਿਆ। ਬਿਲਕੁਲ ਡਿਟੋ ਉਹਨਾਂ ਨੇ ਸੇਮ ਬਣਵਾਇਆ, ਉਵੇਂ ਦਾ ਹੀ ਨੈਕ, ਕਲਰ ਵੀ ਮੇਰੇ ਨਾਲ ਦਾ। ਮੋਟਰ ਚਲਾ ਦੋ ਭਾਜੀ।
ਦੇਖੋ, ਸੇਮ ਉਹੀ ਕਲਰ ਆ ਗਿਆ। ਤੇ ਮੈਂ ਇੱਧਰ ਹੋ ਗਈ ਸਕੂਲ ਵਾਸਤੇ ਰੈਡੀ, ਬਸ ਮੇਰੀ ਵੈਨ ਆਉਣ ਵਾਲੀ ਆ ਤੇ ਚੱਲਦੀ ਆ। ਕੱਲ ਅਸੀਂ ਗਏ ਸੀਗੇ ਬਾਜ਼ਾਰ, ਥੋੜੀ ਕਰਨੀ ਸੀਗੀ ਸ਼ਾਪਿੰਗ, ਪਰ ਅਸੀਂ ਹੋ ਗਏ ਲੇਟ। ਤੇ ਅੱਜ ਮੈਂ ਦੇਖਦੀ ਹਾਂ ਸਕੂਲ ਤੋਂ ਜਾਊਂਗੀ ਸਿੱਧਾ, ਫਿਰ ਫਰੈਂਡਸ ਦੇ ਨਾਲ ਵੀ ਜਾਊਂਗੀ ਤੇ ਉਹਨਾਂ ਨਾਲ ਖਰੀਦਾ ਖਰਾਦੀ ਕਰਕੇ ਆਵਾਂਗੀ, ਕਿਉਂਕਿ ਸਾਡੇ ਸਕੂਲ 'ਚ ਹੈਗੀ ਹੈ ਸਪੋਰਟਸ ਮੀਟ ਤੇ ਥੋੜਾ ਬਹੁਤਾ ਸਮਾਨ ਚਾਹੀਦਾ, ਉਹ ਲੈ ਕੇ ਆਉਣਾ। ਪਾਣੀ ਲਿਆ, ਬਹੁਤ ਜੱਦੋ ਜਹਿਦ ਨਾਲ ਆਏ ਆ। ਅੱਜ ਨਾ ਹੀ ਸੁਨਾਮ ਆਏ ਸ਼ਾਪਿੰਗ, ਅਸੀਂ ਸੋਚਿਆ ਵੀ ਇਕੱਠੀਆਂ ਫਰੈਂਡਸ ਕਰਾਂਗੇ ਸ਼ਾਪਿੰਗ, ਤੇ ਇੰਨਾ ਮੀਂਹ, ਅਸੀਂ ਸਕੂਟਰੀ ਤੇ ਆ ਦੇਖੋ ਸਾਰੇ ਸਾਡੇ ਕੱਪੜੇ ਭਿੱਜ ਗਏ ਤੇ ਅਸੀਂ ਮਸਾਂ ਆਈਆਂ ਵਾ ਭਿੱਜ ਭਜਾ ਕੇ। ਤੇ ਘਰਦਿਆਂ ਨੂੰ ਮੈਂ ਫੋਨ ਕਰ ਰਹੀ ਹਾਂ, ਉਹ ਪਤਾ ਨਹੀਂ ਕਿੱਧਰ ਬਿਜ਼ੀ ਨੇ, ਫੋਨ ਚੱਕ ਨਹੀਂ ਰਹੇ। ਪਰ ਹੁਣ ਅਸੀਂ ਚਾਹ ਪਾਣੀ ਪੀ ਕੇ ਆਰਾਮ ਨਾਲ ਦੇਖਦੇ ਹਾਂ, ਚੱਲਦੇ ਹਾਂ, ਮੀਂਹ ਹਟਦਾ ਕੀ ਬਣਦਾ। ਇਹ ਵੀ ਨਹੀਂ ਪਤਾ ਵੀ ਜਾਇਆ ਜਾਣਾ ਕਿ ਨਹੀਂ ਜਾਣਾ, ਕਿਉਂਕਿ ਮੀਂਹ ਬਹੁਤ ਤੇਜ਼ ਪੈ ਰਿਹਾ ਹੈ। ਇਹ ਕਿਤੇ ਮੇਕਅਪ ਵਾਲਾ ਡੱਬਾ ਕੱਢ ਲਿਆ ਵੀ ਮੀਂਹ ਨਾਲ ਮੇਕਅਪ ਖਰਾਬ ਹੋ ਗਿਆ। ਡਿੰਪਲ, ਆ ਕੀ ਇੰਨੀਆਂ ਚਾਕਲੇਟਾਂ?
ਬਿਸਕਿਟ।
ਓ ਮਾਈ ਗੋਡ, ਇਹ ਮੈਨੂੰ ਲੱਗਦਾ ਟਿਊਸ਼ਨ ਵਾਲੇ ਬੱਚਿਆਂ ਵਾਸਤੇ ਤਾਂ ਲਿਖਿਆ।
ਆਹੋ, ਹੋਰ ਕੁਛ?
ਖਾਣੇ ਬਿਸਕਿਟ ਚਾਕਲੇਟਾਂ ਵਾਲੇ ਤੇ ਲੱਗਣਾ ਜਿੰਮ। ਡਿੰਪਲ, ਅਸੀਂ ਤਾਂ ਅੱਜ ਜਿੰਮ ਪਤਾ ਕਰਨ ਜਾਣਾ ਸੀ ਸੱਚ।
ਚੱਲ ਫਿਰ
ਮੇਰਾ ਅੱਜ ਬਹੁਤ ਮਾੜੀ ਹੋਈ ਨਾ ਵੈਸੇ ਸਾਡੇ ਨਾਲ ਯਾਰ, ਸੱਚੀ ਸੋਚਿਆ ਨਹੀਂ ਸੀ ਹੈਗਾ। ਮੈਨੂੰ ਸੱਚੀ ਦੱਸਾਂ ਨਾ, ਹੁਣ ਮੈਨੂੰ ਐ ਹੋ ਰਿਹਾ ਵੀ ਜਾਇਆ ਜਾਊਗਾ ਸਾਡੇ ਕੋਲੋਂ ਬਾਜ਼ਾਰ ਕਿ ਨਹੀਂ।
ਜਾਵਾਂਗੇ।
ਘਬਰਾਹਟ ਹੋ ਰਹੀ ਹੈ ਮੈਨੂੰ ਹੁਣ। ਟੀਵੀ ਤੇ ਗਾਣੇ ਲਾ ਲੈ ਕੋਈ ਧੱਕੜ ਜੇ।